ਜਿਹੜੇ ਪੁਰਾਣੇ ਚੀਜ਼ਾਂ ਹੋਈਆਂ ਹੋਈਆਂ, ਉਹਦੇ ਤੁਸੀਂ ਫੀਤੇ ਕੱਟੀ ਜਾਂਦੇ ਹੋ, ਫਿਰ ਤੁਸੀਂ ਸਾਨੂੰ ਬਦਨਾਮ ਕਰਨ ਦੀ ਗੱਲ ਕਰਦੇ ਹੋ। ਫੋਟੋਆਂ ਦੀ ਰਾਜਨੀਤੀ ਕਰਨੀ ਤਾਂ ਕੈਲੰਡਰ ਹੀ ਵੇਖ ਲਓ, ਇੱਥੇ ਮੈਨੂੰ ਦਿਖਾ ਦਿਓ ਕਿੱਥੇ ਹੈ ਸ਼ਹੀਦ ਭਗਤ ਸਿੰਘ, ਕਿੱਥੇ ਹੈ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ, ਕਿੱਥੇ ਹੈ ਸਾਹਿਬਜ਼ਾਦਿਆਂ ਦੀਆਂ ਫੋਟੋਆਂ। ਇੱਥੇ ਨਹੀਂ ਆ ਸਕਦੇ ਸ਼ਹੀਦਾਂ ਦੀਆਂ ਫੋਟੋਆਂ, ਤੁਹਾਡੇ ਵੱਲੋਂ ਹੀ ਪਹਿਲੀ ਤਰੀਕ ਨੂੰ ਜਾਰੀ ਕੀਤੀ ਫੋਟੋ ਹੈ, ਅਸੀਂ ਉਹੀ ਚੀਜ਼ਾਂ ਦਿਖਾ ਰਹੇ ਹਾਂ। ਇਸ ਦੇ ਨਾਲ ਪੰਜਾਬ ਦਾ ਨਾਮ ਫਿੱਕਾ ਪੈਂਦਾ ਪਿਆ। ਮੁੱਖ ਮੰਤਰੀ ਸਾਹਿਬ, ਪੰਜਾਬ ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ। ਮੁੱਖ ਮੰਤਰੀ ਸਾਹਿਬ ਕਹਿੰਦੇ ਆ ਧਿਆਨ ਲਾਉਣ ਗਏ ਹੋਏ ਆ, ਮੈਡੀਟੇਸ਼ਨ ਤੇ ਗਏ ਨੇ, ਬਟ ਰੋਜ਼ ਉਹਨਾਂ ਦੇ ਟਵੀਟਸ ਆ ਜਾਂਦੇ ਆ, ਕਹਿੰਦੇ ਸਿਆਸਤ ਐਸੀ ਚੀਜ਼ ਹੈ ਬੰਦੇ ਨੂੰ ਧਿਆਨ ਵੀ ਨਹੀਂ ਲਾਉਣ ਦਿੰਦੀ। ਤੇ ਅੱਜ ਫਿਰ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ ਸੁਪਨੇ ਦੇ ਵਿੱਚ ਸੁਨੀਲ ਜਾਖੜ ਜੀ ਉਹ ਦਿਖਦੇ ਨੇ, ਮੈਡੀਟੇਸ਼ਨ ਧਿਆਨ ਕਰਦੇ ਨੇ ਤਾਂ ਸੁਨੀਲ ਜਾਖੜ ਜੀ ਦਿਖਦੇ ਨੇ। ਅੱਜ ਅਸੀਂ ਇੱਕ ਵੀਡੀਓ ਜਾਰੀ ਕੀਤੀ ਹੈ ਜਿਹਦੇ 'ਚ ਤੁਸੀਂ ਇੱਕ ਬਿਜ਼ਨਸ ਕਲਾਸ ਦੀ ਟਿਕਟ ਲੈਣ ਦੇ ਲਈ ਜਿਹੜੀ ਆਪਦੀ ਭਾਸ਼ਾ ਹੈ ਬਲਬੋਸਕੀ, ਲੁਕੋਸਕੀ, ਲਹੋਸਕੀ, ਜਿਹੜੀ ਦੁਨੀਆ ਦੀ ਕਿਤੇ ਭਾਸ਼ਾ ਹੀ ਹੈ ਨਹੀਂ, ਉਹ ਤੁਸੀਂ ਕਰਕੇ ਸਿਰਫ ਇੱਕ ਟਿਕਟ ਲੈਣ ਲਈ ਉਸ ਬੇਵਕੂਫ ਆਪਣੇ ਜਿਹੜੀ ਉਹ ਏਅਰਲਾਈਨ ਦਾ ਸਟਾਫ ਹੈ ਉਹਨੂੰ ਬਣਾਇਆ। ਕਿਉਂਕਿ ਮਿਨਿਸਟਰੀ ਆਫ ਡਿਫੈਂਸ ਦੇ ਜਿਹੜੇ ਇਸ਼ੂਸ ਹੁੰਦੇ ਨੇ ਬੜੇ ਗੋਪਨੀय ਹੁੰਦੇ ਨੇ, ਬੜੇ ਕਹਿੰਦੇ ਕਿ ਸਾਂਭ ਕੇ ਰੱਖਣ ਵਾਲੇ ਦਸਤਾਵੇਜ਼ ਹੁੰਦੇ, ਪਰ ਤੁਸੀਂ ਉਹਨੂੰ ਪਬਲਿਕ ਪਲੇਟਫਾਰਮ ਤੇ ਲੈ ਆਏ ਸਿਰਫ ਔਰ ਸਿਰਫ ਆਪਦੀ ਰਾਜਨੀਤੀ ਚਮਕਾਉਣ ਕਿ ਪੰਜਾਬ ਦੀ ਝਾਂਕੀ 3 ਮੀਟਿੰਗਾਂ ਤੱਕ ਅਪਰੂਵਡ ਸੀ, ਚੌਥੀ ਮੀਟਿੰਗ ਦੇ ਵਿੱਚ ਜਾਣ ਦੇ ਕਰਕੇ ਕਿ ਜਿਹੜੀ ਬਾਰਡਰ ਥੀਮ ਹੈ, ਥੀਮ ਮਤਲਬ ਜਿਹੜੀ ਸੀਗੀ ਉਹਦੇ ਵਿੱਚ ਕੋਈ ਨਾ ਕੋਈ ਇਕਸਾਰ ਨਹੀਂ ਸੀਗੀ, ਜਿਹਦੇ ਕਰਕੇ ਪੰਜਾਬ ਦੀ ਝਾਕੀ ਨੂੰ ਰੋਕਿਆ ਗਿਆ। ਉੱਥੇ ਜਿਹੜੀਆਂ ਝਾਂਕੀਆਂ ਨੇ ਜਿਹੜੀਆਂ ਅਪਰੂਵਡ ਹੋਈਆਂ ਤੀਜੇ ਰਾਊਂਡ ਤੱਕ, ਤੁਹਾਡੇ ਕਹਿਣ ਤੇ ਕਿ ਪੰਜਾਬ ਦੀ ਝਾਕੀ ਦਿਖਾਈ ਜਾਣੀ ਚਾਹੀਦੀ ਹੈ, ਤਾਂ ਉਹ ਦਿੱਲੀ ਦੇ ਲਾਲ ਕਿਲੇ ਤੇ ਭਾਰਤ ਪਰਵ ਮਨਾਇਆ ਜਾ ਰਿਹਾ, ਜਿਹਦੇ ਤੇ ਤੁਸੀਂ MOU ਕੀਤਾ ਹੈ। ਤੁਸੀਂ ਗੱਲ ਕਰਦੇ ਹੋ ਫੋਟੋਆਂ ਦੀ, ਜਿਹੜੀ ਅੱਜ ਤੁਸੀਂ ਟਵੀਟ ਕਰਕੇ ਖਬਰ ਪਾਈ ਹੈ ਉਹ 18 ਦਸੰਬਰ ਤੋਂ 26 ਦਸੰਬਰ ਤੱਕ ਜਿਹੜੇ ਤੁਸੀਂ ਆਪ ਲੈ ਕੇ ਆਏ ਸੀਗੇ ਤਸਵੀਰਾਂ ਕਿ ਆਹ ਟੈਬਲੀਯੂ ਹੈ ਤੇ ਇਹ ਜਿਹੜੀ ਸਾਡੀ ਝਾਂਕੀ ਆ ਉਹ ਅਸੀਂ ਆਹ ਪੇਸ਼ ਕੀਤੀ ਸੀ, ਇਹ ਉਹ ਹੈ। ਤੁਸੀਂ ਇਹ ਡਾਕੂਮੈਂਟਸ ਕੱਢ ਕੇ ਤੁਸੀਂ ਜਦੋਂ ਲੋਕ ਸਭਾ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਸੀ, ਤੁਸੀਂ ਵੀਡੀਓਗ੍ਰਾਫੀ ਕੀਤੀ ਸੀ, ਉਦੋਂ ਤੁਸੀਂ ਸਸਪੈਂਡ ਹੋਏ ਸੀਗੇ। ਸਸਪੈਂਡ ਕਿਉਂ ਹੋਏ ਸੀ? ਕਿ ਤੁਸੀਂ ਉੱਥੋਂ ਦੀ ਜਿਹੜੀ ਸੀਕ੍ਰੇਸੀ ਤੇ ਉੱਥੋਂ ਦੇ ਸਿਕਿਉਰਿਟੀ ਇਸ਼ੂ ਸੀ ਉਹਨੂੰ ਬਰੀਚ ਕੀਤਾ ਸੀਗਾ। ਫਿਰ ਮੈਂ ਪੁੱਛੂੰਗਾ ਗੋਲਡੀ ਬਰਾੜ ਵਾਲੀ ਪ੍ਰੈਸ ਕਾਨਫਰੰਸ ਦਾ ਕੀ ਬਣਿਆ ਮੁੱਖ ਮੰਤਰੀ ਸਾਹਿਬ, ਕਿੱਥੇ ਹੈ ਗੋਲਡੀ ਬਰਾੜ? ਫਿਰ ਤੁਹਾਨੂੰ ਪੁੱਛੂੰਗਾ BMW ਦਾ ਪਲਾਂਟ ਕਿੱਥੇ ਹੈ, ਕਿੱਥੇ ਹੈ, ਪਤਾ ਹੀ ਨਹੀਂ।